ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਆ ਹੁਣ ਤੱਕ ਵੀ ਬਾਰਡਰ ਬੰਦ ਨੇ, ਉਹ ਬਾਰਡਰ ਬੰਦ ਨੇ, ਆ ਹੁਣ ਤੱਕ ਵੀ ਬਾਰਡਰ ਬੰਦ ਨੇ। ਕਿਹੜਾ ਲੋਕਤੰਤਰ ਇੱਥੇ? ਕਿਹੜੇ ਕਿਸਾਨ ਦੇ ਹੱਕ ਨੇ? ਕਿਸਾਨ ਘੱਟ ਤੋਂ ਘੱਟ ਭਾਅ ਮੰਗ ਰਿਹਾ ਐਮਐਸਪੀ, ਤੇ ਜਿਹੜਾ ਕਾਰਖਾਨੇ ਚੋਂ ਲਿਖ ਕੇ ਆਉਂਦਾ ਉਹ ਐਮਆਰਪੀ ਲਿਖਿਆ ਹੁੰਦਾ, ਹੁੰਦਾ ਕਿ ਨਹੀਂ? ਮੋਦੀ ਮਸ਼ੀਨਾਂ ਦੇ ਵਿੱਚੋਂ ਨਿਕਲਿਆ ਸੀਗਾ, ਹੁਣ ਵੀ ਉਹਨੂੰ ਮਸ਼ੀਨਾਂ ਤੇ ਮਾਣ ਹੈ। ਸਾਨੂੰ ਅਜੇ ਵੀ ਮਸ਼ੀਨਾਂ ਦਾ ਖਤਰਾ ਖੜਾ ਕਿਤੇ ਗਿਆ ਨਹੀਂ। ਇੱਕੋ ਇੱਕ ਐਨਐਕਸਪੀ ਕੰਪਨੀ ਅਮਰੀਕਾ ਦੀ ਜਿਹੜੀ ਮਾਈਕਰੋ ਚਿੱਪ ਬਣਾਉਂਦੀ ਆ, ਜਿਹੜਾ ਚਿੱਪ ਬਣਾਊ ਉਹਨੂੰ ਕੰਟਰੋਲ ਵੀ ਕਰੂ, ਉਹਨੂੰ ਚਲਾ ਵੀ ਸਕਦਾ, ਉਹਨੂੰ ਕਢਾ ਵੀ ਸਕਦਾ, ਉਹ ਤੋਂ ਮਨ ਪਾਉਂਦੇ ਰਿਜ਼ਲਟ ਵੀ ਲੈ ਸਕਦਾ ਹੈਗਾ।
ਹੱਕ ਕਹਿੰਦੇ ਨੇ, ਕਹਿੰਦੇ ਤਰੀਕਾ ਗਲਤ ਹੈ ਇਹਨਾਂ ਦਾ।
ਅੱਛਾ, ਤਰੀਕਾ ਉਹਦੇ ਬਾਪੂ ਨੇ ਨਹੀਂ ਤੈਅ ਕਰਨਾ, ਤਰੀਕਾ ਜਮਹੂਰੀ ਢੰਗ ਹੁੰਦਾ, ਜਥੇਬੰਦੀਆਂ ਨੇ ਤੈਅ ਕਰਨਾ, ਜਿਹੜੀਆਂ ਲੋਕਾਂ ਦੀਆਂ ਚੁਣੀਆਂ ਹੋਈਆਂ ਨੇ। ਤੇਰਾਂ ਤੋਂ ਇੱਕੀ ਤੱਕ ਹਜ਼ਾਰਾਂ ਗੋਲੇ ਡਿੱਗੇ ਆ, ਫਰਕ ਇੰਨਾ ਹੀ ਆ। ਤੇਰਾਂ ਤੋਂ ਇੱਕੀ ਤੱਕ ਹਜ਼ਾਰਾਂ ਗੋਲੇ ਡਿੱਗੇ ਆ। ਉਦੋਂ ਬਾਅਦ ਅਸੀਂ ਫੈਸਲਾ ਕੀਤਾ ਇਹਨੂੰ ਹੋਰ ਦੁੱਗਣਾ ਚੌਗਣਾ ਕਰਕੇ ਵਧਾਂਗੇ, ਜਾਂ ਉਹ ਜਦੋਂ ਸਾਡਾ ਹੱਕ ਜਿਹੜਾ ਦੱਬਿਆ ਹੋਇਆ ਸੜਕਾਂ ਤੇ ਚੱਲਣ ਦਾ, ਇਹ ਸੜਕਾਂ ਉਹਦੇ ਪਿਓ ਦੀਆਂ ਨਹੀਂ, ਸਾਡੀ ਜ਼ਮੀਨ ਤੇ ਬਣੀਆਂ, ਸਾਡੇ ਪੈਸਿਆਂ ਨਾਲ ਬਣੀਆਂ, ਸਾਡੇ ਮਜ਼ਦੂਰ ਨੇ ਬਣਾਈਆਂ ਨੇ, ਸਾਡੇ ਖਜ਼ਾਨੇ ਚੋਂ ਬਣੀਆਂ ਨੇ। ਜਦੋਂ ਸੜਕਾਂ ਤੋਂ ਚੱਕ ਲੂਗਾ ਗੁੰਡਾਗਰਦੀ ਦਾ ਨਾਚ, ਤੇ ਅਸੀਂ ਅੱਗੇ ਵਧਾਂਗੇ ਦਿੱਲੀ, ਜਾਂ ਸਾਰੀਆਂ ਬਾਰਾਂ ਦੀਆਂ ਬਾਰਾਂ ਮੰਗਾਂ ਮੰਨ ਲੂ ਫਿਰ। ਇਸ ਕਰਕੇ ਮੋਦੀ ਨੂੰ ਕੋਈ ਹੱਕ ਨਹੀਂ ਇਹ ਫੈਸਲਾ ਕਿਸਾਨਾਂ ਮਜ਼ਦੂਰਾਂ ਨੇ ਦੇਣਾ ਵੀ ਨਕਲੀ ਕੌਣ ਹੈ, ਅਸਲੀ ਕੌਣ ਹੈ। ਅਸੀਂ ਮੋਦੀ ਨੂੰ ਨਕਲੀ ਮੰਨਦੇ ਹਾਂ, ਜਿਹਦੀਆਂ ਡਿਗਰੀਆਂ ਝੂਠੀਆਂ, ਜਿਹਦੀ ਚਾਹ ਵਾਲੀ ਕਹਾਣੀ ਝੂਠੀ ਹੈਗੀ ਆ, ਜਿਹਨੂੰ ਮਸ਼ੀਨਾਂ ਤੇ ਬਣਿਆ ਉੱਨੀ ਦੇ ਵਿੱਚ ਵੀ ਕੋਈ ਹਰਮਨ ਪਿਆਰਤਾ ਨਹੀਂ ਸੀ, ਅੱਜ ਉਹਦੀ ਜ਼ਿਆਦਾ ਹਲਕਿਆ ਹਲਕਿਆ ਹੋ ਗਈ, ਪਰ ਮਸ਼ੀਨਾਂ ਦਾ ਖਤਰਾ ਅਜੇ ਵੀ ਮੌਜੂਦ ਹੈ। ਸੀ ਕਰੋੜ ਵੱਲ ਪਿੱਠ ਕੀਤੀ ਆ, ਬਾਈਆਂ ਵੱਲ ਕੀਤਾ ਮੂੰਹ। ਦੱਸੋ ਜਮਹੂਰੀਅਤ ਕਿਹੜੀ ਆ? ਦੱਸ ਦਿਓ ਜਮਹੂਰੀਅਤ ਬਾਈਆਂ ਲਈ ਜਮਹੂਰੀਅਤ ਆ ਕਿ ਸਾਡੇ ਲਈ ਜਮਹੂਰੀਅਤ ਆ?
ਨਹੀਂ, ਉਹ ਐ ਕਹਿ ਰਹੇ ਨੇ ਵੀ ਨਹੀਂ
ਨਹੀਂ, ਤੁਸੀਂ ਦੱਸੋ, ਤੁਸੀਂ ਹੁਣ ਫੈਸਲਾ ਦਿਓ, ਉਹਦਾ ਬਹੁਤ ਕੁਝ ਕਹਿੰਦਾ।
ਨਹੀਂ, ਉਹ ਕਹਿ ਰਹੇ ਨੇ ਜੋ
ਦਿੱਲੀ ਮੋਰਚੇ ਤੇ ਬਾਰਾਂ ਨੌ ਇੱਕੀ ਨੂੰ ਮੰਗਾਂ ਮੰਨੀਆਂ ਸੀ, ਜਿਹੜੀ ਅੱਜ ਅਸਲੀ ਨਕਲੀ ਦੀਆਂ ਗੱਲਾਂ ਕਰਦਾ ਨਾ, ਬਕਾਇਦਾ ਲਿਖਤੀ ਮੰਨੀਆਂ ਹੋਈਆਂ, ਮੰਤਰੀਆਂ ਦੇ ਦਸਤਖਤ ਅੰਗੂਠੇ ਲੱਗੇ ਹੋਏ ਨੇ। ਉਹ ਮੰਗਾਂ ਨੂੰ ਮਨਾਉਣ ਲਈ ਅਸੀਂ ਦੋ ਸਾਲ ਦੋ ਮਹੀਨੇ ਚਾਰ ਦਿਨ ਉਡੀਕਣ ਤੋਂ ਬਾਅਦ ਮੋਰਚਾ ਸ਼ੁਰੂ ਕੀਤਾ। ਔਰ ਕਿਸਾਨ ਦਾ ਵੀ ਹੱਕ ਆ, ਕਿਸਾਨ ਵਿਦੇਸ਼ੀ ਆ ਕਿ ਦੇਸ਼ ਦਾ, ਇਹ ਪਹਿਲਾਂ ਤਾਂ ਇਹ ਤੁਸੀਂ ਵੀ ਦੱਸ ਦਿਓ। ਜੇ ਐਸੇ ਦੇਸ਼ ਦਾ ਤਾਂ ਇਹਨੂੰ ਮੋਰਚਾ ਲਾਉਣ ਦਾ ਪੂਰਾ ਪੂਰਾ ਹੱਕ ਹੈ।
ਇਕੱਠ ਜਿਹੜਾ ਕੀਤਾ ਹੋਇਆ ਉਰੇ, ਕਿਸ ਮਕਸਦ ਨੂੰ ਲੈ ਕੇ ਇਕੱਠ ਕੀਤਾ?
ਇਹ ਇਕੱਠ ਤੁਹਾਨੂੰ ਵੀ ਭਲੀ ਭਾਂਤ ਪਤਾ ਹੋਣਾ ਚਾਹੀਦਾ, ਜਿਹੜਾ ਦਿੱਲੀ ਮੋਰਚੇ ਤੇ ਬਾਰਾਂ ਨੌ ਇੱਕੀ ਨੂੰ ਮੰਗਾਂ ਮੰਨੀਆਂ ਸੀ, ਜਿਹੜੀ ਅੱਜ ਅਸਲੀ ਨਕਲੀ ਦੀਆਂ ਗੱਲਾਂ ਕਰਦਾ ਨਾ, ਬਕਾਇਦਾ ਲਿਖਤੀ ਮੰਨੀਆਂ ਹੋਈਆਂ, ਮੰਤਰੀਆਂ ਦੇ ਦਸਤਖਤ ਅੰਗੂਠੇ ਲੱਗੇ ਹੋਏ ਨੇ। ਉਹ ਮੰਗਾਂ ਨੂੰ ਮਨਾਉਣ ਲਈ ਅਸੀਂ ਦੋ ਸਾਲ ਦੋ ਮਹੀਨੇ ਚਾਰ ਦਿਨ ਉਡੀਕਣ ਤੋਂ ਬਾਅਦ ਮੋਰਚਾ ਸ਼ੁਰੂ ਕੀਤਾ। ਔਰ ਕਿਸਾਨ ਦਾ ਵੀ ਹੱਕ ਆ, ਕਿਸਾਨ ਵਿਦੇਸ਼ੀ ਆ ਕਿ ਦੇਸ਼ ਦਾ, ਇਹ ਪਹਿਲਾਂ ਤਾਂ ਇਹ ਤੁਸੀਂ ਵੀ ਦੱਸ ਦਿਓ। ਜੇ ਐਸੇ ਦੇਸ਼ ਦਾ ਤਾਂ ਇਹਨੂੰ ਮੋਰਚਾ ਲਾਉਣ ਦਾ ਪੂਰਾ ਪੂਰਾ ਹੱਕ ਹੈ। ਹੱਕ ਆ, ਇੰਨਾ ਉਡੀਕਿਆ, ਇਦੋਂ ਵੱਡਾ ਸਬਰ ਕਿਸੇ ਦਾ ਨਹੀਂ ਹੋ ਸਕਦਾ।
ਹੱਕ ਹੱਕ ਕਹਿੰਦੇ ਨੇ, ਕਹਿੰਦੇ ਤਰੀਕਾ ਗਲਤ ਹੈ ਇਹਨਾਂ ਦਾ।
ਅੱਛਾ, ਤਰੀਕਾ ਉਹਦੇ ਬਾਪੂ ਨੇ ਨਹੀਂ ਤੈਅ ਕਰਨਾ, ਤਰੀਕਾ ਜਮਹੂਰੀ ਢੰਗ ਹੁੰਦਾ, ਜਥੇਬੰਦੀਆਂ ਨੇ ਤੈਅ ਕਰਨਾ, ਜਿਹੜੀਆਂ ਲੋਕਾਂ ਦੀਆਂ ਚੁਣੀਆਂ ਹੋਈਆਂ ਨੇ। ਮੋਦੀ ਮਸ਼ੀਨਾਂ ਦੇ ਵਿੱਚੋਂ ਨਿਕਲਿਆ ਸੀਗਾ, ਹੁਣ ਵੀ ਉਹਨੂੰ ਮਸ਼ੀਨਾਂ ਤੇ ਮਾਣ ਹੈ। ਸਾਨੂੰ ਅਜੇ ਵੀ ਮਸ਼ੀਨਾਂ ਦਾ ਖਤਰਾ ਖੜਾ ਕਿਤੇ ਗਿਆ ਨਹੀਂ। ਇੱਕੋ ਇੱਕ ਐਨਐਕਸਪੀ ਕੰਪਨੀ ਅਮਰੀਕਾ ਦੀ ਜਿਹੜੀ ਮਾਈਕਰੋ ਚਿੱਪ ਬਣਾਉਂਦੀ ਆ, ਜਿਹੜਾ ਚਿੱਪ ਬਣਾਊ ਉਹਨੂੰ ਕੰਟਰੋਲ ਵੀ ਕਰੂ, ਉਹਨੂੰ ਚਲਾ ਵੀ ਸਕਦਾ, ਉਹਨੂੰ ਕਢਾ ਵੀ ਸਕਦਾ, ਉਹ ਤੋਂ ਮਨ ਪਾਉਂਦੇ ਰਿਜ਼ਲਟ ਵੀ ਲੈ ਸਕਦਾ ਹੈਗਾ। ਇਹ ਕਿਸਾਨ ਦੀ ਜਿਹੜੀ ਚੋਣ ਹੋਈ ਹੈ ਨਾ, ਇਹ ਅਸਲੀ ਲੋਕ ਜੋ ਇਕੱਠੇ ਹੁੰਦੇ ਨੇ ਕਿਸਾਨ ਮਜ਼ਦੂਰ, ਉਹ ਆਪਦੇ ਜਿਹੜੇ ਆਗੂ ਚੁਣਦੇ ਨੇ, ਪਹਿਲਾਂ ਪਿੰਡ ਪੱਧਰ ਦੇ, ਫਿਰ ਬਲਾਕ ਦੇ, ਫਿਰ ਜ਼ਿਲ੍ਹੇ ਦੇ, ਫਿਰ ਸਟੇਟ ਦੇ। ਇਦੋਂ ਅਸਲੀ ਦੁਨੀਆ ਦੇ ਵਿੱਚ ਕੋਈ ਤਾਕਤ ਹੀ ਨਹੀਂ ਹੋ ਸਕਦੀ। ਪੂਰੀ ਦੁਨੀਆ ਮੰਨ ਰਹੀ ਹੈ ਇਸ ਮੋਰਚੇ ਨੂੰ। ਔਰ ਪੱਚੀ ਛੱਬੀ ਮੁਲਕਾਂ ਦੇ ਵਿੱਚ ਜਨਵਰੀ ਫਰਵਰੀ ਟਰੈਕਟਰ ਮਾਰਚ ਹੋਏ ਇਸੇ ਤਰਜ਼ ਤੇ ਵੀ ਡੀਜ਼ਲ ਸਹੀ ਭਾਅ ਮਿਲਣਾ ਚਾਹੀਦਾ, ਫਸਲ ਦਾ ਭਾਅ ਪੂਰਾ ਹੋਣਾ ਚਾਹੀਦਾ, ਜਿਹੜੇ ਨਜਾਇਜ਼ ਟੈਕਸ ਲੱਗਿਆ ਕਿਸਾਨ ਤੇ ਬੰਦ ਹੋਣਾ ਚਾਹੀਦਾ। ਪੂਰੀ ਦੁਨੀਆ ਦਾ ਮੋਰਚੇ ਦਾ ਇੱਕ ਹਿੱਸਾ ਇਹ ਮੰਨ ਲਓ। ਇਸ ਕਰਕੇ ਮੋਦੀ ਨੂੰ ਕੋਈ ਹੱਕ ਨਹੀਂ ਇਹ ਫੈਸਲਾ ਕਿਸਾਨਾਂ ਮਜ਼ਦੂਰਾਂ ਨੇ ਦੇਣਾ ਵੀ ਨਕਲੀ ਕੌਣ ਹੈ, ਅਸਲੀ ਕੌਣ ਹੈ। ਅਸੀਂ ਮੋਦੀ ਨੂੰ ਨਕਲੀ ਮੰਨਦੇ ਹਾਂ, ਜਿਹਦੀਆਂ ਡਿਗਰੀਆਂ ਝੂਠੀਆਂ, ਜਿਹਦੀ ਚਾਹ ਵਾਲੀ ਕਹਾਣੀ ਝੂਠੀ ਹੈਗੀ ਆ, ਜਿਹਨੂੰ ਮਸ਼ੀਨਾਂ ਤੇ ਬਣਿਆ ਉੱਨੀ ਦੇ ਵਿੱਚ ਵੀ ਕੋਈ ਹਰਮਨ ਪਿਆਰਤਾ ਨਹੀਂ ਸੀ, ਅੱਜ ਉਹਦੀ ਜ਼ਿਆਦਾ ਹਲਕਿਆ ਹਲਕਿਆ ਹੋ ਗਈ, ਪਰ ਮਸ਼ੀਨਾਂ ਦਾ ਖਤਰਾ ਅਜੇ ਵੀ ਮੌਜੂਦ ਹੈ।
ਜੇ ਤੁਸੀਂ ਕਹਿੰਦੇ ਹੋ ਵੀ ਮੋਦੀ ਨਕਲੀ ਹੈ, ਫਿਰ punjab 'ਚ ਤਿੰਨ ਰੈਲੀਆਂ ਹੋਈਆਂ ਨੇ, ਉਹਨਾਂ ਵਿੱਚ ਭਾਰੀ ਇਕੱਠ ਦੇਖਣ ਨੂੰ ਮਿਲਿਆ।
ਪੂਰਾ
punjab ਦੇ ਵਿੱਚ ਤਿੰਨ ਰੈਲੀਆਂ ਕਰਕੇ ਗਿਆ ਮੋਦੀ, ਉਹਨੂੰ ਰੋਕਿਆ ਕਿਉਂ ਨਹੀਂ?
ਜਿੰਨੀਆਂ ਰੈਲੀਆਂ ਕੀਤੀਆਂ ਰੋਕਿਆ ਨਹੀਂ, ਤੁਹਾਨੂੰ ਪਤਾ ਨਹੀਂ ਇਹਦਾ ਮਤਲਬ ਇਤਿਹਾਸ ਦਾ। ਅਸੀਂ ਗ੍ਰਿਫਤਾਰ ਹੋਏ ਆ, ਗ੍ਰਿਫਤਾਰ ਮੋਦੀ ਨੂੰ ਵੀ ਅਸੀਂ ਪੂਰਾ ਡਟ ਕੇ ਰੋਕਿਆ ਪਟਿਆਲੇ ਔਰ ਜਿਹੜਾ ਹੁਸ਼ਿਆਰਪੁਰ ਔਰ ਗੁਰਦਾਸਪੁਰ ਤੇ ਜਲੰਧਰ ਤੇ ਅਮਿਤ ਸ਼ਾਹ ਨੂੰ ਲੁਧਿਆਣੇ ਹੋਏ, ਅਸੀਂ ਆਪ ਗ੍ਰਿਫਤਾਰ ਹੋਏ ਆ।
ਰੈਲੀ
ਉਹਨੇ ਕਬਜ਼ਾ ਕੀਤਾ ਕਿ ਕਬਜ਼ਾ ਹਜ਼ਾਰਾਂ ਫੋਰਸਾਂ ਲੈ ਕੇ ਉਹ ਆਉਂਦਾ, ਸਾਡੇ ਨਾਲ ਬਹਿਸ ਕਰਦਾ ਸੀ ਕਿ ਪੰਜ ਮਿੰਟ ਸਾਡੇ ਨਾਲ ਗੱਲ ਕਰ, ਜੇ ਪੰਜਾਂ ਮਿੰਟ ਝੂਠੇ ਹੋਏ ਸੜਕ ਤੇ ਨਹੀਂ ਆਵਾਂਗੇ, ਜੇ ਸੱਚੇ ਹੋਏ ਤਾਂ ਉਸੇ ਵੇਲੇ ਮੰਗਾਂ ਦਾ ਐਲਾਨ ਕਰਕੇ ਜਾਈ ਮੰਨ ਲਓ। ਪਰ ਇਹ ਝੂਠਿਆਂ ਦੇ ਕੋਲੇ ਕੋਈ ਜਵਾਬ ਨਹੀਂ, ਉਹਨੇ ਪੰਜ ਮਿੰਟ ਵੀ ਨਹੀਂ ਦਿੱਤੇ। ਉਹਨੇ ਲੁਧਿਆਣੇ ਤੇ ਸਾਰੇ ਸ਼ਹਿਰਾਂ ਤੇ ਆ ਕੇ ਕਬਜ਼ਾ ਕੀਤਾ, ਸਾਡੇ ਆਪਦੇ ਸ਼ਹਿਰਾਂ ਚੋਂ ਸਾਨੂੰ ਬਾਹਰ ਕੱਢਿਆ ਔਰ ਗ੍ਰਿਫਤਾਰ ਕੀਤਾ। ਕੋਈ ਡੈਮੋਕ੍ਰੇਸੀ ਨਹੀਂ, ਕੋਈ ਲੋਕਤੰਤਰ ਨਹੀਂ ਹੈ। ਵੋਟ ਦਾ ਅਧਿਕਾਰ ਕਿਹਾ ਜਾਂਦਾ ਬਹੁਤ ਕੀਮਤੀ ਆ, ਬੰਦੇ ਦਾ ਜਿਉਣ ਦਾ ਹੱਕ ਨਹੀਂ ਕੀਮਤੀ ਹੈਗਾ। ਇੱਕ ਲੱਖ ਤੋਂ ਉੱਪਰ ਲੋਕ ਜਿਹੜੇ ਮਨੀਪੁਰੀਏ ਨੇ, ਕਸ਼ਮੀਰੀ ਆ, ਆਦੀਵਾਸੀ ਇਨਕਲਾਬੀ ਆ, ਦਲਿਤ ਨੇ, ਮੁਸਲਮਾਨ ਨੇ, ਕਿਸਾਨ ਨੇ, ਵਿਦਿਆਰਥੀ ਨੇ, ਉਹ ਯੂਏਪੀਏ ਜਾਂ ਹੋਰ ਕਾਲੇ ਕਾਨੂੰਨ ਲਾ ਕੇ ਅੱਜ ਵੀ ਹਿੰਦੁਸਤਾਨ ਦੀਆਂ ਜੇਲ੍ਹਾਂ 'ਚ ਡੱਕੇ ਹੋਏ ਨੇ। ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਆ ਹੁਣ ਤੱਕ ਵੀ ਬਾਰਡਰ ਬੰਦ ਨੇ, ਉਹ ਬਾਰਡਰ ਬੰਦ ਨੇ, ਆ ਹੁਣ ਤੱਕ ਵੀ ਬਾਰਡਰ ਬੰਦ ਨੇ। ਕਿਹੜਾ ਲੋਕਤੰਤਰ ਇੱਥੇ? ਕਿਹੜੇ ਕਿਸਾਨ ਦੇ ਹੱਕ ਨੇ? ਕਿਸਾਨ ਘੱਟ ਤੋਂ ਘੱਟ ਭਾਅ ਮੰਗ ਰਿਹਾ ਐਮਐਸਪੀ, ਤੇ ਜਿਹੜਾ ਕਾਰਖਾਨੇ ਚੋਂ ਲਿਖ ਕੇ ਆਉਂਦਾ ਉਹ ਐਮਆਰਪੀ ਲਿਖਿਆ ਹੁੰਦਾ, ਹੁੰਦਾ ਕਿ ਨਹੀਂ? ਤੁਸੀਂ ਰੋਜ਼ ਪੜ੍ਹਦੇ ਹੋ, ਪੜ੍ਹੇ ਲਿਖੇ ਹੈਗੇ ਹੋ ਨਾ। ਮੈਕਸੀਮਮ ਉਹਨੂੰ ਵੱਧ ਤੋਂ ਵੱਧ ਰੇਟ ਲਾਉਣ ਦਾ ਅਧਿਕਾਰ ਹੈ, ਜੋ ਲਾਤਾ ਸਰਕਾਰ ਉਹਨੂੰ ਮਨਜ਼ੂਰੀ ਦੇ ਦਿੰਦੀ ਆ। ਸਾਡੇ ਕੋਲੇ ਐਮਐਸਪੀ ਲਾਉਣ ਦਾ ਵੀ ਅਧਿਕਾਰ ਨਹੀਂ ਹੈ। ਕਿਸਾਨ ਗੁਲਾਮ ਆ, ਮਜ਼ਦੂਰ ਨੂੰ ਸਾਰਾ ਸਾਲ ਕੰਮ ਨਹੀਂ ਮਿਲਦਾ ਉਹ ਵੀ ਗੁਲਾਮ ਹੈ, ਕਿਰਤੀ ਗੁਲਾਮ ਹੈ, ਵਿਦਿਆਰਥੀ ਗੁਲਾਮ ਆ, ਮਜਬੂਰ ਆ ਬਾਹਰ ਉੱਜੜਨ ਦੀ ਖਾਤਰ ਜ਼ਮੀਨਾਂ ਵੇਚ ਕੇ, ਘਰ ਵੇਚ ਕੇ, ਸੋਨਾ ਵੇਚ ਕੇ, ਗਹਿਣੇ ਹੋ ਹੋ ਕੇ ਬਾਹਰ ਜਾ ਰਹੇ।
ਉਹ ਕਹਿੰਦੇ ਨੇ ਵੀ ਤੁਸੀਂ
ਸਾਰੇ ਗੁਲਾਮ ਆ ਅਸੀਂ ਤੇ ਸਾਰੇ ਗੁਲਾਮਾਂ ਦੀ ਲੜਾਈ ਇੱਕ ਹੈ। ਅਸੀਂ ਅੱਸੀ ਕਰੋੜ ਦੀ ਲੜਾਈ ਲੜ ਰਹੇ ਹਾਂ। ਸੋਲਾਂ ਲੱਖ ਕਰੋੜ ਰੁਪਇਆ ਮਾਫ ਕੀਤਾ ਮੋਦੀ ਨੇ ਬਾਈ ਬੰਦਿਆਂ ਦਾ, ਦੋ ਵੱਡੀਆਂ ਕਾਰਪੋਰੇਟਾਂ ਅੰਬਾਨੀ ਤੇ ਅਡਾਨੀ ਤੇ ਵੀਹ ਹੋਰ। ਅਸੀਂ ਅੱਸੀ ਕਰੋੜ ਆ, ਸਾਡਾ ਤੇਰਾਂ ਲੱਖ ਕਰੋੜ ਬਣਦਾ, ਉਹ ਮਾਫ ਕਰਨ ਨੂੰ ਤਿਆਰ। ਅੱਸੀ ਕਰੋੜ ਵੱਲ ਪਿੱਠ ਕੀਤੀ ਆ, ਬਾਈਆਂ ਵੱਲ ਕੀਤਾ ਮੂੰਹ। ਦੱਸੋ ਜਮਹੂਰੀਅਤ ਕਿਹੜੀ ਆ?
ਦੱਸ ਦਿਓ ਜਮਹੂਰੀਅਤ ਬਾਈਆਂ ਲਈ ਜਮਹੂਰੀਅਤ ਆ ਕਿ ਸਾਡੇ ਲਈ ਜਮਹੂਰੀਅਤ ਆ?
ਨਹੀਂ, ਉਹ ਐ ਕਹਿ ਰਹੇ ਨੇ ਵੀ ਨਹੀਂ
ਨਹੀਂ, ਤੁਸੀਂ ਦੱਸੋ, ਤੁਸੀਂ ਹੁਣ ਫੈਸਲਾ ਦਿਓ। ਉਹਦਾ ਬਹੁਤ ਕੁਝ ਕਹਿੰਦਾ
ਨਹੀਂ, ਉਹ ਕਹਿ ਰਹੇ ਨੇ ਜੋ ਜੋ ਫਸਲਾਂ ਹੋ ਹੀ ਨਹੀਂ ਰਹੀਆਂ ਉਰੇ, ਉਹ ਉਹਨਾਂ ਤੇ ਐਮਐਸਪੀ ਕਿਵੇਂ ਦੇ ਦਈਏ ਜਿਹੜੀਆਂ ਫਸਲਾਂ ਹੋ ਨਹੀਂ
ਰਹੂਗਾ। ਮੈਂ ਕਿਹਾ ਜੀ ਉਹ ਸਾਰਾ ਤਾਂ ਹੋਊਗਾ, ਤੁਸੀਂ ਦੱਸੋ ਬਈ ਬਾਈ ਬੰਦਿਆਂ ਦਾ ਬਾਕਾ ਰਿਹਾ ਕਿ ਅੱਸੀ ਕਰੋੜ? ਅਸੀਂ ਅੱਸੀ ਕਰੋੜ ਦੀ ਲੜਾਈ ਲੜ ਰਹੇ ਹਾਂ, ਆਪਦੀ ਲੜਾਈ ਨਹੀਂ ਲੜ ਰਿਹਾ ਕਿਸਾਨ, ਨਾ ਇਕੱਲੇ punjab ਦੇ ਹਰਿਆਣੇ ਦੀ ਆ, ਪੂਰੇ ਦੇਸ਼ ਦੇ ਕਿਸਾਨ ਦੀ।
ਨਹੀਂ, ਜਿਹੜੀ ਫਿਰ ਵੋਟ ਪਈ ਆ ਮੋਦੀ ਨੂੰ, ਐਗਜ਼ਿਟ ਪੋਲ ਦਿਖਾ ਰਿਹਾ, ਫਿਰ ਉਹ ਕਿਵੇਂ ਸੀਟਾਂ ਸੀਟਾਂ ਕਿਵੇਂ ਆ ਰਹੀਆਂ ਨੇ ਐਗਜ਼ਿਟ ਪੋਲ ਦੇ ਵਿੱਚ?
ਤੁਸੀਂ ਵੋਟ ਦੀ ਗੱਲ ਹੀ ਨਾ ਕਰੋ, ਵੋਟ ਮੈਂ ਦੱਸਦਾ, ਵੋਟ ਮੈਂ ਦੱਸਦਾ। ਉਹ ਛਲਾਵਾ ਧੋਖਾ ਸਤੱਤਰ ਸਾਲ ਤੋਂ ਪੈਂਦੀਆਂ ਆ ਰਹੀਆਂ, ਔਰ ਸਤੱਤਰ ਸਾਲ ਤੋਂ ਜਿਹੜਾ ਵੀ ਬਣਿਆ ਉਹਨੇ ਕਿਸਾਨ ਤੇ ਡਾਂਗ ਚਲਾਈ ਆ, ਲਾਠੀ ਚਲਾਈ ਆ, ਝੂਠੇ ਵਾਅਦੇ ਕਰਕੇ ਮੁੱਕਰਿਆ, ਕਿਸਾਨ ਨੇ ਧੋਖਾ ਕੀਤਾ। ਇਹ ਵੱਡਾ ਦੁਸ਼ਮਣ ਸਾਬਤ ਹੋਇਆ ਕਿਉਂਕਿ ਇਹਨੇ ਸਾਡੇ ਬਾਈ ਯੋਧੇ ਮਾਰੇ, ਪੰਜ ਸੌ ਫੱਟੜ ਕੀਤੇ ਆ, ਛੇ ਅੰਨੇ ਕੀਤੇ ਆ, ਅੱਜ ਤੱਕ ਸਾਨੂੰ ਰੋਕਿਆ। ਇਸ ਕਰਕੇ ਅੱਜ ਇਹ ਦੁਸ਼ਮਣ ਵੱਡਾ ਆਇਆ, ਪਰ ਦੁਸ਼ਮਣ ਸਾਡੇ ਹੋਰ ਵੀ ਰਹੇ ਆ ਔਰ ਗਾਹਾਂ ਨੂੰ ਵੀ ਆਉਣਗੇ ਹੋਰ ਵੀ। ਕਿਸਾਨ ਨੇ ਘੱਟ ਕਿਹਨੇ ਕੀਤੀ ਆ? ਅੱਜ ਵੱਡਾ ਦੁਸ਼ਮਣ ਇਹ ਆ, ਹੋਰ ਵੀ ਭਲੇ ਮਾਨਸ ਨਹੀਂ।
ਜੇ ਤੁਸੀਂ ਕਹਿੰਦੇ ਹੋ ਵੀ ਇਹਨਾਂ 'ਚ ਘਪਲਾ ਹੋ ਰਿਹਾ ਈਵੀਐਮ ਮਸ਼ੀਨ ਦੇ ਵਿੱਚ, ਤਾਂ ਫਿਰ ਸੂਬਿਆਂ ਵਿੱਚ ਹੋਰ ਸਰਕਾਰਾਂ ਕਿਵੇਂ ਬਣ ਰਹੀਆਂ? ਉਹ ਬਾਕੀ ਪਾਰਟੀ ਦੀਆਂ, ਕਾਂਗਰਸ ਦੀ ਸਰਕਾਰ ਬਣੀ punjab 'ਚ, ਦਿੱਲੀ 'ਚ ਵੀ ਉਹਦੀ ਕੇਜਰੀਵਾਲ ਦੀ ਸਰਕਾਰ ਬਣਦੀ ਹੈ, ਫੇਰ ਕਿਵੇਂ ਕਹਿ ਸਕਦੇ ਹੋ?
ਦੇਵਾਂਗੇ ਜਵਾਬ। ਪੰਜ ਛੇ ਸੂਬਿਆਂ 'ਚ ਆਪੋਜੀਸ਼ਨ ਦੀਆਂ ਬਣਾ ਕੇ ਪਰਦਾ ਪਾਇਆ ਜਾਂਦਾ ਵੀ ਇਹ ਸਭ ਠੀਕ ਆ ਮਸ਼ੀਨ, ਉਹ ਤੁਹਾਨੂੰ ਨਹੀਂ ਪਤਾ ਉਹ ਪਰਦਾ ਪੋਸ਼ੀ ਲਈ ਕੀਤਾ, ਹੁਣ ਵੀ ਕੀਤਾ ਜਾਊਗਾ। ਥੋੜੇ ਥਾਵਾਂ ਤੇ ਹਰਾ ਦਿਓ, ਕੁਛ ਥਾਵਾਂ ਤੇ ਮਾਰਜਨ ਤੇ ਜਿੱਤੋ, ਕੁਛ ਥਾਵਾਂ ਤੇ ਭਾਰੀ ਬਹੁਗਿਣਤੀ ਨਾਲ ਜਿੱਤੋ। ਇਹ ਚੋਣ ਚਲਾਕੀਆਂ ਹੁੰਦੀਆਂ।
ਜਾਂ ਤੁਸੀਂ ਮੰਨਦੇ ਹੋ ਵੀ ਮੋਦੀ ਖਿਲਾਫ ਕੋਈ ਵੱਡਾ ਲੀਡਰ ਹੈ ਨਹੀਂ ਟੱਕਰ ਦੇਣ ਨੂੰ, ਵਿਰੋਧੀ ਧਿਰ ਨੂੰ ਕਮਜ਼ੋਰ ਹੈ?
ਲੀਡਰ ਇਦੋਂ ਵੱਡਾ ਹੀ ਨਹੀਂ ਜਿਹੜਾ ਮੋਰਚਾ ਸਭ ਤੋਂ ਵੱਡੀ ਆਪੋਜੀਸ਼ਨ ਅਸੀਂ ਆ। ਇੱਕੋ ਲਲਕਾਰਾ ਮਾਰਿਆ ਚੰਡੀਗੜ੍ਹ ਜਾ ਕੇ, ਭਗਵੰਤ ਮਾਨ ਨੇ ਮੰਡੀਆਂ ਤੋੜੀਆਂ ਸੀ, ਅੜਤਾਲੀ ਘੰਟੇ ਦੇ ਵਿੱਚ ਸ਼ਾਹੀ ਸੁੱਕੀ ਨਹੀਂ ਸੀ, ਆਰਡਰ ਅਸੀਂ ਵਾਪਸ ਕਰਾਤਾ। ਹਰਿਆਣੇ ਦੇ ਵਿੱਚ, ਹਰਿਆਣਾ ਸੁਣ ਲਓ ਹੁਣ, ਹਰਿਆਣੇ ਸਰਕਾਰ ਤੜਵਾਈ ਅਸੀਂ, ਮਿਨਿਸਟਰੀ ਟੁੱਟੀ ਸਾਡੇ ਕਰਕੇ।
ਜੇ ਤੁਸੀਂ ਵਿਰੋਧੀ ਧਿਰ ਕਹਿੰਦੇ ਹੋ,
ਉਹਨਾਂ ਨੇ ਕਿਹਾ ਵੀ ਇਹਨੂੰ ਬਦਲੋ, ਪਿੱਛੇ ਇਹਦਾ ਖੂਨ ਨਾਲ ਹੱਥ ਰੰਗੇ, ਪਿੰਡਾਂ 'ਚ ਜੁੱਤੀਆਂ ਪੈਣ ਗਈਆਂ, ਘੋੜਾ ਬਦਲ ਕੇ ਦੇਖਿਆ ਨਾਇਬ ਸਿੰਘ ਸੈਣੀ ਦਾ। punjab 'ਚ ਦੁਸ਼ਮਣ 'ਚ ਅਸੀਂ ਪਹਿਲੀ ਵਾਰ ਫੁੱਟ ਪਾਈ ਆ, ਅਕਾਲੀ ਭਾਜਪਾ ਗੱਠਜੋੜ ਬਣ ਨਹੀਂ ਸਕਿਆ। ਹੁਣ ਤੇ ਸਾਡੇ 'ਚ ਫੁੱਟਾਂ ਪਾਉਂਦੇ ਆਏ ਸੀ ਨਾ, ਅਸੀਂ ਦੁਸ਼ਮਣ ਦੇ ਕੈਂਪ 'ਚ ਫੁੱਟ ਪਾਈ ਆ। ਅਕਾਲੀ ਭਾਜਪਾ ਗੱਠਜੋੜ ਬਣਨ ਦੀ ਤਿਆਰੀ ਹੋ ਗਈ ਸੀ, ਡੇਢ ਮਹੀਨਾ ਸਾਰੀਆਂ ਅੰਦਰ ਖਾਤੇ ਗੱਲਾਂ ਹੋ ਗਈਆਂ ਸੀ, ਨਹੀਂ ਬਣ ਸਕਿਆ। ਕੱਲੇ ਕੱਲੇ ਅਕਾਲੀ ਦੇ ਸਵਾਰ ਹੋ ਕੇ ਕੱਲੇ ਕੱਲੇ ਪਿੰਡ 'ਚ ਭਾਜਪਾ ਨੇ ਆਉਣਾ ਸੀ, ਕਿਉਂਕਿ ਅਕਾਲੀਆਂ ਦੇ ਲਿੰਕ ਸੀਗੇ ਕੋਈ ਨਾ ਕੁਛ, ਭਾਜਪਾ ਦੇ ਹੈ ਨਹੀਂ ਸੀ। ਜਿਹੜੀ ਤੁਸੀਂ ਕਹਿੰਦੇ ਹੋ ਵਿਰੋਧ ਕਰਨ ਦੀ ਅਸੀਂ ਕੋਈ ਕਸਰ ਬਾਕੀ ਨਹੀਂ ਛੱਡੀ। ਕਿਸਾਨਾਂ ਤੇ ਲਾਠੀ ਚਾਰਜ ਵੀ ਹੋਇਆ ਫਰੀਦਕੋਟ 'ਚ, ਭਗਵੰਤ ਮਾਨ ਨੇ ਕੀਤਾ, ਮੋਦੀ ਨੇ ਕਰਵਾਇਆ, ਦੋਨੇ ਰਲ ਕੇ ਚੱਲੇ ਨੇ। ਕਿਸਾਨ ਤੇ ਲਾਠੀ ਚਾਰਜ ਵੀ ਹੋਇਆ, ਕਿਸਾਨ ਨੇ ਧੱਜੀਆਂ ਵੀ ਉਡਾਈਆਂ ਨੇ। ਰੋਜ਼ ਵੀਹ ਵੀਹ ਤੀਹ ਤੀਹ ਥਾਵਾਂ ਤੇ ਵਿਰੋਧ ਹੁੰਦਾ ਸੀ, ਪੰਜ ਸੌ ਤੋਂ ਉੱਪਰ ਥਾਵਾਂ ਤੇ ਵਿਰੋਧ ਹੋਇਆ। ਜੇ ਤੁਹਾਨੂੰ ਪਤਾ ਨਹੀਂ ਵੀ ਵਿਰੋਧ ਹੋਇਆ ਕਿ ਨਹੀਂ, ਕੋਈ ਕਸਰ ਬਾਕੀ ਨਹੀਂ ਅਸੀਂ ਛੱਡੀ।
ਜੇ ਤੁਸੀਂ ਕਹਿੰਦੇ ਹੋ ਵਿਰੋਧੀ ਧਿਰ ਅਸੀਂ ਹੋ, ਫਿਰ ਤੁਸੀਂ ਚੋਣਾਂ ਕਿਉਂ ਨਹੀਂ ਲੜਦੇ?
ਬਾਕੀਆਂ ਨੂੰ ਵੀ ਸਵਾਲ ਪੁੱਛੇ ਆ।
ਫਿਰ ਜੇ ਕਿਸਾਨ ਯੂਨੀਅਨ ਚੋਣਾਂ ਕਿਉਂ ਨਹੀਂ, ਚੋਣਾਂ 'ਚ ਕਿਉਂ ਨਹੀਂ ਉਤਰਦੀ?
ਚੋਣਾਂ ਲੜ ਕੇ ਅਸੀਂ ਫੁੱਟ ਨਹੀਂ ਪਾਉਣੀ ਚਾਹੁੰਦੇ। ਅਸੀਂ ਇੱਕ ਏਜੰਡੇ ਤੇ ਸਾਡਾ ਬਾਰਾਂ ਨੂੰ ਇਕੱਤੀ ਏਜੰਡਾ ਉਹ ਤੇ ਚੱਲੇ ਹੋਏ ਆ। ਚੋਣਾਂ ਚੂਣਾਂ ਨਾਲ ਕੁਝ ਨਹੀਂ ਹੋਣਾ, ਚੋਣਾਂ ਨਾਲ ਰਾਜ ਨਹੀਂ ਚੱਲਦਾ ਹੁੰਦਾ। ਰਾਜ ਚਾਰ ਚੀਜ਼ਾਂ ਨਾਲ ਚੱਲਦਾ, ਪੁਲਿਸ, ਫੌਜ, ਜੇਲ੍ਹਾਂ, ਅਦਾਲਤਾਂ ਤੇ ਅਫਸਰਸ਼ਾਹੀ, ਉਹ ਸਾਰੀ ਕਾਰਪੋਰੇਟਾਂ ਦੀ ਜੇਬ 'ਚ। ਚੋਣਾਂ ਲੜਨ ਵਾਲਾ ਨੌਕਰ ਹੁੰਦਾ ਨੌਕਰ, ਕੋਈ ਵੱਡਾ ਦਲਾਲ ਬਣ ਜੂ, ਕੋਈ ਛੋਟਾ। ਮੋਦੀ ਵੀ ਨੌਕਰ ਆ ਕਾਰਪੋਰੇਟਾਂ ਦਾ, ਭਗਵੰਤ ਮਾਨ ਵੀ ਆ ਤੇ ਬਾਕੀ ਵੀ ਨੇ। ਕਾਰਪੋਰੇਟਾਂ ਦੇ ਵਿਰੁੱਧ ਕਿਸੇ ਦਾ ਪ੍ਰੋਗਰਾਮ ਨਹੀਂ ਹੈ ਅੱਜ ਤੱਕ।
ਸੰਵਿਧਾਨ ਤਾਂ ਤਾਂ ਹੀ ਬਣਿਆ ਵੀ ਆਪਣੇ ਹੱਕ ਲੈਣ ਲਈ ਆਪਾਂ ਇਹਦੇ ਵਿੱਚ ਵੜ ਕੇ ਹੀ ਆਪਾਂ ਹੱਕ ਲੈ ਸਕਦੇ ਹਾਂ।
ਉਹ ਲਿਖਣ ਨੂੰ ਆ, ਉਹ ਲਿਖਣ ਨੂੰ ਆ, ਦੇਣ ਨੂੰ ਨਹੀਂ। ਜੇ ਦਿੱਤਾ ਹੁੰਦਾ ਫਿਰ ਸਿਹਤ ਦਾ ਅਧਿਕਾਰ ਮਿਲਦਾ, ਹਰੇਕ ਪਿੰਡ 'ਚ ਦਸ ਬਿਸਤਰਿਆਂ ਦਾ ਹਸਪਤਾਲ ਅੱਜ ਬਣਿਆ ਹੁੰਦਾ, ਹਰੇਕ ਪਿੰਡ 'ਚ ਵਧੀਆ ਸਕੂਲ ਬਣਿਆ ਹੁੰਦਾ, ਹਰ ਦਸ ਪਿੰਡਾਂ 'ਚ ਚੋਟੀ ਦਾ ਕਾਲਜ ਬਣਿਆ ਹੁੰਦਾ, ਹਰ ਜਿਹੜਾ ਹੈਗਾ ਕਿਸਾਨ ਨੌਜਵਾਨ ਆ ਉਹਨੂੰ ਉਹਦੀ ਯੋਗਤਾ ਮੁਤਾਬਕ ਰੁਜ਼ਗਾਰ ਮਿਲਿਆ ਹੁੰਦਾ, ਉਹ ਨਸ਼ਿਆਂ ਦੇ ਰਾਹ ਪੈ ਕੇ ਤਬਾਹ ਨਾ ਹੁੰਦਾ ਜਾਂ ਵਿਦੇਸ਼ਾਂ ਨੂੰ ਜਾਣ ਲਈ ਮਜਬੂਰ ਨਾ ਹੁੰਦਾ। ਸਾਰੇ ਹੱਕ ਦੱਬ ਕੇ ਕਿ ਲੈ ਕਹਿੰਦੇ ਵੋਟ ਬਹੁਤ ਕੀਮਤੀ ਆ, ਬਾਕੀ ਅਧਿਕਾਰ ਨਹੀਂ ਕੀਮਤੀ ਹੈ ਨਾ। ਬਾਕੀ ਪਾਕਿਸਤਾਨ ਲਾਗੂ ਕਰੂਗਾ, ਚੀਨ ਲਾਗੂ ਕਰੂਗਾ, ਬਾਕੀ ਅਧਿਕਾਰ ਕਿਉਂ ਦੱਬੇ ਹੋਏ ਨੇ ਸੱਤਰ ਸਾਲ ਤੋਂ? ਸਿਹਤ ਦਾ ਅਧਿਕਾਰ ਕਿਉਂ ਦੱਬਿਆ? ਵਿੱਦਿਆ ਦਾ ਅਧਿਕਾਰ ਕਿਉਂ ਦੱਬਿਆ?
ਨਹੀਂ, ਮੋਦੀ ਕਿੰਨਾ ਕੁਝ ਦੇ ਰਿਹਾ, cylinder ਸਿਲੰਡਰ ਉਹ ਦੇ ਰਿਹਾ ਏ, ਉਜਵਲ ਯੋਜਨਾ ਉਹ ਦੇ ਰਿਹਾ ਏ, ਜਿਹੜਾ ਆਯੁਸ਼ਮਾਨ ਕਾਰਡ ਬਣਾ ਰਿਹਾ, ਪੰਜ ਲੱਖ ਇਲਾਜ ਫ੍ਰੀ ਆ।
ਐਮ I M S ਵੀ ਜਿਨ੍ਹਾਂ ਨੂੰ ਦੇਤਾ ਉਹ ਜਿਨ੍ਹਾਂ ਨੂੰ ਦੇਤਾ ਉਹ। ਮੈਂ ਕਿਹਾ ਜੀ ਆਯੁਸ਼ਮਾਨ ਦੀ ਸੁਣ ਲਓ, ਇੱਕਾ ਦੁੱਕਾ ਹਸਪਤਾਲ ਨੂੰ ਛੱਡ ਕੇ ਕਿਸੇ ਪੰਜਾਬ ਦੇ ਹਸਪਤਾਲ ਦੇ ਵਿੱਚ ਆਯੁਸ਼ਮਾਨ ਦਾ ਇਲਾਜ ਨਹੀਂ ਹੁੰਦਾ, ਪੰਜ ਲੱਖ ਵਾਲਾ ਬਰੰਗ ਵਾਪਸ ਮੁੜਦਾ। ਲੰਡੇ ਹਸਪਤਾਲ 'ਚ ਜਿਹੜੇ ਆਪਦੇ ਵਧੀਆ ਹਸਪਤਾਲ, ਆਪਦਾ ਇਹਨਾਂ ਦਾ ਗੋਡੇ ਦਾ ਇਲਾਜ ਤੇ ਅੱਖ ਦਾ ਇਲਾਜ ਵੀ ਅਮਰੀਕਾ ਜਾ ਕੇ ਹੁੰਦਾ। ਇਹ ਦਿਖਾਉਣ ਦੀਆਂ ਨੇ ਹਾਥੀ ਕੇ ਦੰਦ ਦਿਖਾਣੇ ਵਾਲੇ ਔਰ ਹੈ, ਖਾਣੇ ਵਾਲੇ ਔਰ ਹੈ। ਅਸੀਂ ਬੇ ਬੇਵਕੂਫ ਹੋਣ ਵਾਲਾ ਮੋਰਚਾ ਨਹੀਂ। ਇਹ ਅਸਲ ਆਪੋਜੀਸ਼ਨ ਆ ਖੜੀ ਆ, ਇਹਨੇ ਆਉਣ ਵਾਲੇ ਸਮੇਂ 'ਚ ਹੋਣਾ, ਕੋਈ ਬਣੀ ਜਾਵੇ ਸਿੱਧੇ ਕਰ ਦਿਆਂਗੇ।
ਹੁਣ ਜਿਹੜਾ ਇੰਨੇ ਟਾਈਮ ਤੋਂ ਮੋਰਚਾ ਚੱਲ ਰਿਹਾ ਹੈ, ਇਹ ਕਦੋਂ ਤੇਜ਼ ਹੋਊਗਾ, ਕਦੋਂ ਹੁਣ ਦੁਬਾਰੇ ਪਹਿਲਾਂ ਵਾਂਗ ਜਿਵੇਂ ਤੇਰਾਂ ਫਰਵਰੀ ਨੂੰ ਉਰੇ ਅੱਗੇ ਵਧੇ ਸੀਗੇ, ਦੁਬਾਰੇ ਇਹ ਪਲਾਨ ਹੈਗਾ ਅੱਗੇ ਵਧਣ ਦਾ?
ਇਹ ਮਾਧਮ ਇੱਕ ਦਿਨ ਵੀ ਨਹੀਂ ਹੋਇਆ। ਤੇਰਾਂ ਤੋਂ ਇੱਕੀ ਤੱਕ ਹਜ਼ਾਰਾਂ ਗੋਲੇ ਡਿੱਗੇ ਆ, ਫਰਕ ਇੰਨਾ ਹੀ ਆ। ਤੇਰਾਂ ਤੋਂ ਇੱਕੀ ਤੱਕ ਹਜ਼ਾਰਾਂ ਗੋਲੇ ਡਿੱਗੇ ਆ। ਉਦੋਂ ਬਾਅਦ ਅਸੀਂ ਫੈਸਲਾ ਕੀਤਾ ਇਹਨੂੰ ਹੋਰ ਦੁੱਗਣਾ ਚੌਗਣਾ ਕਰਕੇ ਵਧਾਂਗੇ, ਜਾਂ ਉਹ ਜਦੋਂ ਸਾਡਾ ਹੱਕ ਜਿਹੜਾ ਦੱਬਿਆ ਹੋਇਆ ਸੜਕਾਂ ਤੇ ਚੱਲਣ ਦਾ, ਇਹ ਸੜਕਾਂ ਉਹਦੇ ਪਿਓ ਦੀਆਂ ਨਹੀਂ, ਸਾਡੀ ਜ਼ਮੀਨ ਤੇ ਬਣੀਆਂ, ਸਾਡੇ ਪੈਸਿਆਂ ਨਾਲ ਬਣੀਆਂ, ਸਾਡੇ ਮਜ਼ਦੂਰ ਨੇ ਬਣਾਈਆਂ ਨੇ, ਸਾਡੇ ਖਜ਼ਾਨੇ ਚੋਂ ਬਣੀਆਂ ਨੇ। ਜਦੋਂ ਸੜਕਾਂ ਤੋਂ ਚੱਕ ਲੂਗਾ ਗੁੰਡਾਗਰਦੀ ਦਾ ਨਾਚ, ਤੇ ਅਸੀਂ ਅੱਗੇ ਵਧਾਂਗੇ ਦਿੱਲੀ ਵੱਲ ਨੂੰ, ਜਾਂ ਸਾਰੀਆਂ ਬਾਰਾਂ ਦੀਆਂ ਬਾਰਾਂ ਮੰਗਾਂ ਮੰਨ ਲੂ ਫੇਰ ਪਿੱਛੇ।
ਲੱਗਦਾ ਤੁਹਾਨੂੰ ਵੀ ਇਹ ਚੱਕਣਗੇ ਜਾਂ ਆਹ ਰੋਡ ਤੇ ਤੁਸੀਂ ਜਿਹੜਾ ਮੋਰਚਾ ਲਾਇਆ ਇਹਦੇ ਨਾਲ ਕੋਈ ਅਸਰ ਹੋ ਰਿਹਾ ਸਰਕਾਰ ਉੱਤੇ?
ਬੇਅੰਤ ਵੱਡਾ ਅਸਰ ਹੋ ਰਿਹਾ। ਮੈਂ ਤੁਹਾਨੂੰ ਦੱਸਦਾ ਵੀ ਸਰਕਾਰਾਂ ਟੁੱਟ ਗਈਆਂ ਮੋਰਚੇ ਕਰਕੇ, ਤੂੰ ਸੁਣੀ ਨਹੀਂ ਸੀ ਗੱਲ। ਹਰਿਆਣੇ ਦੀ ਮਿਨਿਸਟਰੀ ਟੁੱਟੀ ਸਾਡੇ ਕਰਕੇ, ਪੰਜਾਬ 'ਚ ਵੱਡਾ ਗੱਠਜੋੜ ਨਾ ਬਣਿਆ ਸਾਡੇ ਕਰਕੇ, ਮੰਡੀਆਂ ਅਸੀਂ ਬਚਾਈਆਂ ਸਾਡੇ ਕਰਕੇ, ਸੈਂਕੜੇ ਮੰਡੀਆਂ। ਮੋਰਚੇ ਦਾ ਜੈ ਜੈਕਾਰ ਹੋ ਰਹੀ ਆ, ਪੂਰੀ ਦੁਨੀਆ ਦੇਖ ਰਹੀ ਆ ਵੀ ਇੱਕੋ ਇੱਕ ਮੋਰਚਾ ਆਹ ਵਾ ਜਿਹੜਾ ਚੱਲਿਆ। ਸਾਡੇ ਨਾਲ ਗਿਆਰਾਂ ਬਾਰਾਂ ਸੂਬੇ ਹੋਰ ਜੁੜ ਚੁੱਕੇ ਨੇ, ਔਰ ਉਹ ਸੂਬਿਆਂ ਦੇ ਵਿੱਚ ਚਾਹੇ ਪੰਜ ਜਥੇਬੰਦੀਆਂ ਚਾਹੇ ਦਸ, ਸਾਰੀਆਂ ਕਹਿੰਦੀਆਂ ਅਸੀਂ ਆਹ ਮੋਰਚੇ ਨਾਲ ਜੁੜੇ ਹੋਏ ਹਾਂ। ਗਿਆਰਾਂ ਬਾਰਾਂ ਸੂਬਿਆਂ 'ਚ ਵੀਰ ਜੀ ਐਲਾਨ ਹੋ ਚੁੱਕੇ ਨੇ ਔਰ ਹੋਰ ਸੁਨੇਹੇ ਆ ਰਹੇ ਨੇ ਸੂਬਿਆਂ 'ਚੋਂ।
ਮੋਰਚੇ ਕਰਕੇ ਸਰਕਾਰ ਤਾਂ ਫੇਰ ਸਰਕਾਰ ਤਾਂ ਫੇਰ ਮੋਦੀ ਦੀ ਬਣ ਰਹੀ ਹੈ ਐਗਜ਼ਿਟ ਪੋਲ।
ਦੇਸ਼ ਦਾ ਸਭ ਤੋਂ ਵੱਡਾ ਮੋਰਚਾ। ਉਹ ਸਰਕਾਰ ਨਾਲ ਸੰਬੰਧ ਹੀ ਨਹੀਂ, ਮੈਂ ਤੁਹਾਨੂੰ ਦੱਸਿਆ, ਉਹਦਾ ਕਾਰਪੋਰੇਟਾਂ ਦੇ ਦਲਾਲ ਨੇ, ਉਹਨਾਂ ਨੇ ਲੈ ਕੇ ਆਉਣਾ, ਪਿੱਛੇ ਫੈਸਲੇ ਹੋਣੇ ਆ। ਅਮਰੀਕਾ ਨੇ ਫੈਸਲਾ ਕਰਨਾ, ਜਿਹੜਾ ਇੱਥੇ ਪੰਜ ਹਜ਼ਾਰ ਕੰਪਨੀ ਉਹਦੀ ਵਿਦੇਸ਼ੀ ਲੁੱਟ ਰਹੀ ਆ। ਤੁਹਾਨੂੰ ਦੱਸਿਆ ਤਾਂ ਵੀ ਐਨਐਕਸ ਵੀ ਕੰਪਨੀ ਮਾਈਕਰੋਚਿਪ ਬਣਾਉਂਦੀ ਆ। ਅਮਰੀਕਾ ਤੋਂ ਫੈਸਲੇ ਹੁੰਦੇ ਨੇ। ਮਨਮੋਹਨ ਸਿੰਘ ਅਮਰੀਕਾ ਲੈ ਕੇ ਆਇਆ ਸੀ ਤੇ ਮੋਦੀ ਨੂੰ ਨੱਬੇ ਤੋਂ ਨੜਿੰਨਵੇਂ ਤੱਕ ਦਰਜਨਾਂ ਵਾਰ ਔਨ the record ਆ ਅਮਰੀਕਾ ਸੱਦ ਕੇ ਟ੍ਰੇਨਿੰਗ ਦਿੱਤੀ ਆ।
ਨਹੀਂ, ਕੀ ਕੀ ਮਾੜੀ ਗੱਲ ਹੈ ਜੇ ਬਾਹਰਲੋਂ ਬਾਹਰਲੀਆਂ ਕੰਪਨੀਆਂ ਨਾਲ ਹੋ ਕੇ ਚੱਲ ਰਹੀਆਂ?
ਜ਼ਿੰਮੇਵਾਰੀ ਨਾਲ ਕਹਿ ਰਹੇ ਹਾਂ।
ਮੋਦੀ ਦੇ ਕੋਈ ਦੇਸ਼ ਬਾਰੇ ਸੋਚ ਰਿਹਾ, ਦੇਸ਼ ਬਾਰੇ ਸੋਚ ਰਿਹਾ, ਦੇਸ਼ ਨੂੰ ਨੰਬਰ ਇੱਕ ਚ ਸੂਬੇ 'ਚ, ਮਤਲਬ ਵਰਲਡ ਦੇ ਵਿੱਚ ਚਮਕਾਉਣ ਨੂੰ ਫਿਰਦਾ ਪੂਰੇ ਦੇਸ਼ ਨੂੰ।
ਪਰ ਲੁੱਟ ਚਮਕਾਉਣ ਲਈ ਨਹੀਂ ਆਉਂਦਾ। ਬਾਬੇ ਨਾਨਕ ਦੇ ਜਾਂ ਬੁੱਧ ਦੇ ਚੇਲੇ ਨਹੀਂ ਜਿਹੜੇ ਤਾਰਨ ਆ ਰਹੇ ਆ ਸਾਨੂੰ। ਹਰ ਕੰਪਨੀ ਦਾ ਇੱਕ ਇੱਕ ਕਦਮ ਮੁਨਾਫੇ ਤੇ ਟਿਕਿਆ ਹੁੰਦਾ। ਤੁਸੀਂ ਕੋਈ ਇੱਥੇ ਮਕਸਦ ਲੈ ਕੇ ਆਏ ਹੋ, ਇਹ ਆਪਦਾ ਮਕਸਦ ਲੈ ਕੇ ਆਏ ਨੇ। ਕੰਪਨੀ ਵੀ ਮਕਸਦ ਲਏ ਬਿਨਾਂ ਇੱਕ ਕਦਮ ਨਹੀਂ ਤੁਰਦੀ। ਉਹ ਬੁੱਧ ਦੇ ਚੇਲੇ ਨਹੀਂ ਨਾ ਬਾਬਾ ਜੀ ਨਾਨਕ ਦੇ ਚੇਲੇ ਆ। ਉਹ ਲਟੇਰੇ ਨੇ ਦੁਨੀਆ ਭਰ ਦੇ, ਮਾਲਕ ਭਾਗੋ ਨੇ। ਪੰਜ ਹਜ਼ਾਰ ਕੰਪਨੀ ਲੁੱਟਣ ਲਈ ਆਈ ਹੋਈ ਆ, ਤਾਰਨ ਲਈ ਨਹੀਂ ਆਈ ਹੋਈ। ਇਹ ਕਿਸਾਨ ਹੁਣ ਬੁੱਧੂ ਨਹੀਂ ਬਣਦਾ, ਇਹ ਸਮਝਦਾ ਚੰਗੀ ਤਰ੍ਹਾਂ। ਪੰਜ ਹਜ਼ਾਰ ਬਾਹਰਲੇ, ਸੌ ਦੇ ਕਰੀਬ ਇੱਧਰਲੀਆਂ ਕਾਰਪੋਰੇਟਾਂ, ਸਾਰੇ ਰਲ ਕੇ ਦੇਸ਼ ਨੂੰ ਲੁੱਟ।
ਨਹੀਂ, ਜਿਹੜੀਆਂ ਕੰਪਨੀਆਂ ਜੇ ਕੰਪਨੀ ਜੇ ਕੰਪਨੀਆਂ ਆਈਆਂ ਨੇ, ਰੁਜ਼ਗਾਰ ਵੀ ਮਿਲ ਰਿਹਾ, ਰੁਜ਼ਗਾਰ ਮਿਲ ਰਿਹਾ ਲੋਕਾਂ ਨੂੰ, ਜਿਹੜੇ ਮਾਲ ਬਣੇ ਹੋਏ ਨੇ ਰੁਜ਼ਗਾਰ ਵੀ ਮਿਲ ਰਿਹਾ ਨਾ।
ਔਰ ਇਹ ਖਾਤਮਾ ਕਰਨਾ ਇਸ ਲੁੱਟ ਦਾ ਸੀ। ਆ ਜਿਹੜਾ ਸੌ ਸੌ ਦੀਆਂ ਮੰਗਾਂ ਬਾਰਾਂ ਰੁਜ਼ਗਾਰ ਨਹੀਂ ਕਰ ਰਹੇ, ਲੁੱਟ ਰਹੇ ਨੇ। ਸਰਕਾਰ ਆਪ ਮੰਨਦੀ ਆ ਵੀ ਬੰਦਾ ਜਿਹੜਾ ਸੱਤ ਸੌ ਰੁਪਏ ਤੋਂ ਇਹਨਾਂ ਗੁਜ਼ਾਰਾ ਨਹੀਂ ਕਰ ਸਕਦਾ। ਸਰਕਾਰ ਦੇ ਇਕਨੋਮਿਸਟ ਕਹਿੰਦੇ ਆ ਹਰੇਕ ਕੰਪਨੀ ਸੱਤ ਤੋਂ ਅੱਠ ਹਜ਼ਾਰ ਰੁਪਏ ਤੋਂ ਵੱਧ ਤਨਖਾਹ ਨਹੀਂ ਕਿਸੇ ਦੀ। ਸੱਤ ਤੋਂ ਅੱਠ ਹਜ਼ਾਰ, ਦਸ ਹਜ਼ਾਰ ਤੋਂ ਥੱਲੇ ਥੱਲੇ ਤਨਖਾਹ ਲੁੱਟ ਕਰ ਰਹੇ ਨੇ ਸਾਡੀ, ਨਾ ਕਿ ਸਾਨੂੰ ਰੁਜ਼ਗਾਰ ਦੇ ਰਹੇ।
ਇੱਕ ਮੈਂ ਲਾਸਟ ਪੁੱਛਣਾ ਚਾਹੁੰਦਾ ਵੀ ਤੁਹਾਡਾ ਜਾਂਦੇ ਜਾਂਦੇ ਕੀ ਮੈਸੇਜ ਹੈ ਲੋਕਾਂ ਨੂੰ ਵੀ ਜਿਹੜੇ ਉਰੇ ਪਹੁੰਚੇ ਨਹੀਂ ਹੈਗੇ, ਪਹੁੰਚਣ?
ਸਾਡਾ ਮੈਸੇਜ ਇਹੀ ਆ ਵੀ ਜਿਹੜਾ ਮੋਰਚਾ ਇਹੀ ਇੱਕੋ ਇੱਕ ਅਸਲੀ ਕਿਸਾਨ ਦਾ, ਮਜ਼ਦੂਰ ਦਾ, ਹਰ ਰੋਟੀ ਖਾਣ ਵਾਲੇ ਦਾ ਮੋਰਚਾ। ਇਹ ਤੁਹਾਡਾ ਵੀ ਮੋਰਚਾ ਸ਼ਾਇਦ ਤੁਹਾਨੂੰ ਨਾ ਸਮਝ ਹੋਵੇ। ਉਹ ਇਹ ਆ ਵੀ ਟਮਾਟਰ ਸਾਡਾ ਲਿਆ, ਅੱਧੇ ਮਿੰਟ 'ਚ ਦੱਸ ਦੇਣੀ ਆ। ਟਮਾਟਰ ਲਿਆ ਦਸ ਤੋਂ ਵੀਹ ਰੁਪਈਏ punjab ਤੇ ਹਰਿਆਣੇ ਚੋਂ ਸਤੰਬਰ ਤੇ ਅਕਤੂਬਰ 'ਚ। ਨਵੰਬਰ ਤੇ ਦਸੰਬਰ 'ਚ ਵੇਚਿਆ ਰਿਲਾਇੰਸ ਦੇ ਸਟੋਰਾਂ ਤੋਂ ਅੰਬਾਨੀ ਦੇ ਤਿੰਨ ਸੌ ਤੋਂ ਚਾਰ ਸੌ ਰੁਪਏ। ਜਿੱਦਣ ਸਟਾਕ ਮੁੱਕ ਗਿਆ, ਦਸ ਲੱਖ ਟਨ ਦੇ ਕਰੀਬ ਸਟਾਕ ਸੀ, ਜਿੱਦਣ ਸਟਾਕ ਮੁੱਕ ਗਿਆ ਜਦੋਂ ਹੀ ਟਮਾਟਰ ਫੇਰ ਥੱਲੇ ਆ ਗਿਆ। ਕਿਉਂ? ਛੋਟੇ ਵਪਾਰੀ ਕੋਲ ਰਹਿ ਗਿਆ, ਛੋਟੇ ਸਟੋਰ ਵਾਲੇ ਕੋਲ ਰਹਿ ਗਿਆ, ਛੋਟੇ ਕਾਰੋਬਾਰੀ ਕੋਲ ਰਹਿ ਗਿਆ। ਆਹ ਖੇਡ ਮੋਦੀ ਖੇਡ ਰਿਹਾ, ਇਹਨੂੰ ਕਹਿੰਦਾ ਮਾਡਲ ਆ ਸਾਡਾ। ਇਹ ਮਾਡਲ ਹੀ ਅਸੀਂ ਦੇਸ਼ ਚੱਲਣ ਦੇਣਾ, ਕਾਰਪੋਰੇਟੀ ਦਾ ਮਾਡਲ ਆ ਵੀ ਕਿਸਾਨ ਨੂੰ ਲੁੱਟੋ। ਇਹ ਤੁਹਾਨੂੰ ਵੀ ਲੁੱਟ ਰਿਹਾ, ਹਰ ਰੋਟੀ ਖਾਣ ਵਾਲੇ ਨੂੰ ਲੁੱਟ ਰਿਹਾ। ਅਸੀਂ ਕਿਸਾਨ ਆਪਦੇ ਲਈ ਨਹੀਂ ਲੜ ਰਿਹਾ, ਜਿੱਥੇ ਮਜ਼ਦੂਰ ਲਈ ਵੀ ਲੜ ਰਿਹਾ, ਨਾਲ ਸਰਬੱਤ ਦੇ ਭਲੇ ਲਈ ਹਰ ਰੋਟੀ ਖਾਣ ਵਾਲੇ ਲਈ ਲੜ ਰਿਹਾ। ਇਸ ਕਰਕੇ ਇਹੀ ਮੋਰਚਾ, ਇਹਦੀ ਡਟ ਕੇ ਸਪੋਰਟ ਕਰੋ, ਇਹਨੂੰ ਤਕੜਾ ਕਰੋ। ਇਹ ਹਰ ਹਾਲ ਜਿੱਤੂਗਾ ਔਰ ਬਾਰਾਂ ਮੰਗਾਂ ਮਨਾ ਕੇ ਜਾਵਾਂਗੇ ਔਰ ਉਦੋਂ ਗਾਹਾਂ ਜਿਹੜੇ ਅਗਲੇ ਮਸਲੇ ਰਹਿੰਦੇ ਆ ਉਹ ਵੀ ਹੱਲ ਕਰਾਵਾਂਗੇ। ਆਈ ਜਾਵੇ ਕੋਈ ਸਰਕਾਰ, ਕੋਈ ਪਰਵਾਹ ਨਹੀਂ, ਕਿਉਂਕਿ ਕਾਰਪੋਰੇਟਾਂ ਦੇ ਦਲਾਲ ਹੀ ਆਉਣੇ ਆ, ਸਾਨੂੰ ਇਹ ਪਤਾ। ਕੋਈ ਛੋਟਾ ਦਲਾਲ ਆ, ਕੋਈ ਵੱਡਾ, ਕੋਈ ਇੱਕ ਰੰਗ ਦਾ ਦਲਾਲ ਆ, ਕੋਈ ਦੂਏ ਰੰਗ ਦਾ। ਕਿਸੇ ਨੇ ਕਿਹਾ ਨਹੀਂ ਵੀ ਕਾਰਪੋਰੇਟ ਹੀ ਲੁੱਟਦੇ ਲੋਕ ਲਾਵਾਂ, ਕਿਸੇ ਦੇ ਮੈਨੀਫੈਸਟੋ 'ਚ ਹੈ ਹੀ ਨਹੀਂ ਗੱਲ ਇਹ। ਇਹ ਹੈਗੀ ਆ ਵੀ ਤੁਹਾਨੂੰ ਗਿਆਰਾਂ ਸੌ ਦੇਵਾਂਗੇ ਬੀਬੀ ਨੂੰ, ਕੋਈ ਕਹਿੰਦਾ ਪਚਾਸੀ ਸੌ ਦਿਆਂਗੇ, ਬੋਲੀ ਲੱਗ ਰਹੀ ਹੈ ਨਾ ਜੀ। ਇਹ ਨਹੀਂ ਕਹਿ ਰਿਹਾ ਵੀ ਹਰ ਨੌਜਵਾਨ ਨੂੰ ਪੜ੍ਹਾਈ ਲਿਖਾਈ ਮੁਤਾਬਕ ਪੱਕਾ ਰੁਜ਼ਗਾਰ ਦੇਵਾਂਗੇ, ਕਿਸਾਨ ਨੂੰ ਜਿਹੜੀ ਹੈਗੀ ਆ ਇੱਕ ਮਹੀਨੇ ਦੇ ਅੰਦਰ ਜਿਹੜੀ ਐਮਐਸਪੀ ਦਿਆਂਗੇ, ਕਹਿ ਰਹੇ ਆ ਦੇਵਾਂਗੇ, ਪਰ ਪੰਜ ਦਿਨਾਂ 'ਚ ਦਿਆਂਗੇ ਕਿ ਪੰਜ ਮਹੀਨਿਆਂ ਜਾਂ ਪੰਜ ਸਾਲ 'ਚ ਕਿਤੇ ਨਹੀਂ ਲਿਖਿਆ ਹੋਇਆ। ਇਹ ਯਾਰ ਮੋਰਚੇ ਦੀ ਤਾਕਤ ਨਾਲ ਨਿਕਲਣਾ ਸਾਰਾ ਕੁਝ।
ਠੀਕ ਹੈ ਜੀ, ਤੇ ਮੈਂ ਗੱਲਬਾਤ ਕੀਤੀ ਹੈ, ਮੋਰਚੇ ਦੇ ਵੱਡਾ ਇਕੱਠ ਹੋ ਰਿਹਾ ਹੈ।
ਹਲੋ, ਧੰਨਵਾਦ।
ਕਹਿੰਦੇ ਜਿਹੜੀਆਂ ਕਾਰਪੋਰੇਟ ਘਰਾਣੇ ਜਿਹੜੇ ਇਹਨੂੰ ਸਰਕਾਰ ਨੂੰ ਚਲਾ ਰਹੇ ਨੇ, ਇਹ ਅਸੀਂ ਨਹੀਂ ਚੱਲਣ ਦੇਣਾ। ਜੋ ਘਰਾਣੇ ਚਲਾ ਰਹੇ ਨੇ, ਸਰਕਾਰ ਜੋ ਵਾਅਦਾ ਨੀਤੀ ਕਰ ਰਹੀ ਹੈ, ਵਾਅਦਾ ਖਿਲਾਫੀ ਕਰ ਰਹੀ ਹੈ, ਜਿਹੜੇ ਨੀਤੀਆਂ ਨੇ, ਬਾਰਾਂ ਮੰਗਾਂ ਸੀ ਮਨਾ ਕੇ ਜਾਣੀ। ਇੱਥੇ ਜਿਹੜਾ ਇਕੱਠ ਹੋਣਾ ਹੈ, ਸ਼ਾਮ ਤੱਕ ਵੱਡਾ ਇਕੱਠ ਹੋਣਾ ਹੈ ਕਿਸਾਨਾਂ ਦਾ। ਵੋਟਾਂ ਪੈ ਚੁੱਕੀਆਂ ਨੇ ਤੇ ਚਾਰ ਨੂੰ ਰਿਜ਼ਲਟ ਵੀ ਆਉਣਾ ਹੈ ਤੇ ਉਸ ਤੋਂ ਪਹਿਲਾਂ ਵੱਡਾ ਇਕੱਠ ਇਸ ਸ਼ੰਭੂ ਸ਼ੰਭੂ ਬਾਰਡਰ ਤੇ ਹੋਣਾ ਹੈ। ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਜੀਵਨ, ਧੰਨਵਾਦ।